ਪਾਈ ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ, ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ। ਜੇ ਸਹਿਜ ਸੁਭਾਈ, ਬਿਨ ਗੁਰ ਸਾਚੇ ਭਰਮ ਭੁਲਾਈ। ਮਨਮੁਖ ਅੰਧਾ ਦੂਜਾ ਭਾਉ ਪਰਮੇ ਫੂਲਾ ਹੋ ਜਾ ਮਨ ਮੁਖ ਕਵਨ ਜਾਏ। ਚਿੱਤਰ ਸ਼ਬਦ ਜਗ ਹਰ ਕਾ ਰਹਾਉ। ਸਭੋ ਸੁਖ ਜੇ ਤਾਮੋ ਅਕਾਲ ਸਮਾਵੈ, ਸਾਬ ਮਾਰ ਮਾਰ ਜਮਾ ਮਾਰ ਹੁਆ। ਸੂਤ ਕਾਰਨ ਪਾਉਣਾ ਪਾਣੀ ਵਾਏ, ਭੋਜਨ ਦਿੱਤਾ ਕਿਛ ਕਾਇ, ਸੂਤ ਕਰਮ ਨ ਪੂਜਾ ਹੋਏ। ਨਾਮ ਰਤੇ ਮਨ ਨਿਰਮਲ ਸੋਏ, ਸਤਿਗੁਰ ਸੇਵਾ ਸੂਤ ਫਲ ਜੈ ਸੂਤ ਜਾਏ। ਮਹਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰ ਜੀਉ ਰਖੋ ਹਿਰਦੈ ਉਰ ਧਾਰਾ। ਗੁਰਮੁਖ ਸੋਭਾ ਸਾ ਦੁਆਰਾ, ਪੰਡਤ ਹਰ ਪੜਤ ਜੋ ਵਿਕਾਰਾ। ਗੁਰਮੁਖ ਭਵ ਜਲ ਉਤਰੋ ਪਾਰਾ ਰਹਾਉ। ਗੁਰਮੁਖ ਵਿੱਚ ਹਉਮੈ ਜਾਏ, ਗੁਰਮੁਖ ਮੈਲ ਨ ਲਾਗੈ ਆਏ। ਗੁਰਮੁਖ ਨਾਮ ਵਸੈ ਮਨ ਆਏ। ਗੁਰਮੁਖ ਕਰਮ ਧਰਮ ਸੱਚ ਹੋਈ, ਗੁਰਮੁਖ ਹੰਕਾਰ ਜਲਾਏ ਦੋਈ। ਗੁਰਮੁਖ ਨਾਮ ਰਤੇ ਸੁਖ ਹੋਈ, ਆਪਣਾ ਮਨ ਪ੍ਰਬੁੱਧ ਬੂਝੋ ਕੋਈ। ਲੋਕ ਸਮਝਾਵੋ ਸੁਣੇ ਨਾ ਕੋਈ, ਗੁਰਮੁਖ ਸਮਝ ਸਦਾ ਸੁ ਕੋਈ। ਮਨਮੁਖ ਡੰਪ ਬਹੁਤ ਉਤਰਾਈ, ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੈ ਜਾਇ ਠੌਰ ਨ ਕਾਈ, ਮਨਮੁਖ ਕਰਮ ਕਰੇ ਬਹੁਤ ਅਭਿਮਾਨਾ। ਬਗ ਜਿਉ ਲਾਏ ਬਹਿ ਨਿਤ ਧਿਆਨਾ, ਜਮ ਪਕੜਿਆ ਤਬੀ ਪਛਤਾਨਾ। ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ, ਗੁਰ ਪ੍ਰਸਾਦੀ ਮਿਲਿਆ ਹਰ ਸੋ। ਕੈ ਸ਼ਬਦ ਸੱਚ ਲਿਵ ਲਾਏ, ਹਉਮੈ ਮਹਿ ਲਾਇਓ। ਸੰਸਾਰ ਨੇ ਤੀਰਥ ਜਾਵੈ ਨਾ ਜਾਏ ਹੰਕਾਰਾ, ਬਿਨ ਗੁਰ ਭੇਟੇ ਜਮ ਕਰੇ ਖੁਆਰਾ। ਸੋ ਜਨ ਸਾਚਾ ਜੇ ਹਉਮੈ ਮਾਰੈ, ਗੁਰ ਕੈ ਸ਼ਬਦ ਸੰਜ ਸੰਘਾਰੈ। ਆਪ ਤਰੈ ਸਗਲੇ ਕੁਲ ਤਾਰੈ। ਮਾਇਆ ਮੋਹੇ ਨਟ ਬਾਜੀ ਪਾਈ, ਮਨਮੁਖ ਅੰਧ ਰਹੇ ਲਪਟਾਈ। ਗੁਰਮੁਖ ਅਲਿਪਤ ਰਹੇ ਲਿਵ ਲਾਈ। ਬਹੁਤੇ ਪੇਖ ਕਰੈ ਪੇਖ ਤਾਰੀ, ਅੰਤਰ ਤਿਸਨਾ ਫਿਰੈ ਹੰਕਾਰੀ। ਆਪਨ ਕੀਨੈ ਬਾਜੀ ਹਾਰੀ, ਕਾਪੜ ਪੈਰ ਕਰੇ ਚਤੁਰਾਈ। ਮਾਇਆ ਮੋਹਿਤ ਭਰਮ ਭੁਲਾਈ, ਬਿਨ ਗੁਰ ਸੇਵੇ ਬਹੁਤ ਦੁਖ ਪਾਈ। ਨਾਮ ਰਤਨ ਭਾਗੀ। ਗਉੜੀ ਮਹਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ, ਤਾਂ ਬਹੁਤ ਦੁਖ ਪਾਵੈ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੈ। ਗੁਰਮੁਖ ਜਮ ਕਾਲ ਨੇੜ ਨਾ ਆਵੈ। ਹਉਮੈ ਦੂਜਾ ਸ਼ਬਦ ਜਲਾਵੈ, ਨਾਮੇ ਰਾਤੇ ਹਰ ਗੁਣ ਗਾਵੈ। ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ, ਚਰਨੀ ਲੱਗੈ ਤਾਂ ਮਹਿਰ ਪਾਵੈ। ਸਦੇ ਨਿਰਮਲ ਸਹਿ ਸਮਾਵੈ। ਹਰ ਕਥਾ ਸੁਣੇ ਸੇ ਧਰਮੰਤ ਦਿਸੈ ਜੁਗ ਮਾਈ, ਤਿਨ ਕੋ ਸਭ ਨਿਵੈ ਅੰਦਰ ਪੂਜ।
ਲਿਆਓ ਲਿਆਓ, ਤੁਸੀਂ ਵੀ ਆ ਜਾਓ। ਹਾਂਜੀ, ਇੱਕ ਮਿੰਟ ਕਰ ਲਈਏ।
ਪੰਦਰਵਾਂ ਚੌਂਕੜਾ ਲਾਇਆ ਜੀ। ਇਹ ਉਹਦਾ ਬੇਟਾ ਜੀ ਤੇ ਉਹ ਮੇਰਾ ਮਿੱਤਰ ਹੈ ਜੀ। ਅਸੀਂ ਇਕੱਠੇ ਇਕੱਠੇ ਪੜ੍ਹਦੇ ਰਹੇ ਹਾਂ। ਅੱਛਾ ਅੱਛਾ, ਰਾਮ ਮਹਾਰਾਜਾ ਦਮਨ ਜੀ, ਦਮਨ ਦਮਣਾ ਸੀ, ਦਮਣਾ। ਇਹ ਦੋ ਭੈਣ ਭਰਾ।
ਲੈ ਲਓ, ਲੈ ਲਓ।
ਆਜੋ ਆਜੋ।
ਆਜੋ ਆਜੋ।
ਇਹ ਜਿਹੜਾ ਹੀਰਾ ਮਹਿਲ ਹੈ, ਇਹ ਸਾਡੀ ਕੌਮੀ ਵਿਰਾਸਤ ਹੈ ਔਰ ਕੌਮੀ ਵਿਰਾਸਤਾਂ ਦਿਲੋਂ ਦਿਮਾਗ ਦੇ ਵਿੱਚੋਂ ਕਦੇ ਭੁਲਾਈਆਂ ਨਹੀਂ ਜਾ ਸਕਦੀਆਂ ਹੁੰਦੀਆਂ। ਬਹੁਤ ਲੰਬਾ ਸਮਾਂ ਇਹ ਕਿਲ੍ਹਾ ਵੀਰਾਨ ਪਿਆ ਰਿਹਾ। ਮੈਨੂੰ ਖੁਸ਼ੀ ਹੋਈ ਹੈ ਕਿ ਸਾਡੀ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰੀਤੀ ਕੌਰ ਜੀ, ਜੋ ਨਾਭਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਮਹਾਰਾਜਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਆਪਣੇ ਸੁਪੁੱਤਰ ਦੇ ਨਾਲ ਆ ਕੇ ਇੱਥੇ ਰੈਣ ਬਸੇਰਾ ਕੀਤਾ ਤੇ ਇਸ ਕਿਲ੍ਹੇ ਦੀ ਜਿਹੜੀ ਨੁਹਾਰ ਹੈ ਉਹਨੂੰ ਬਦਲਿਆ। ਉਹ ਬਦਲਣੀ ਵੀ ਚਾਹੀਦੀ ਸੀ। ਤੇ ਮੈਂ ਸਮਝਦਾ ਕਿ ਸਰਕਾਰਾਂ ਨੂੰ ਵੀ ਇਸ ਵਿਰਾਸਤ ਨੂੰ ਕਾਇਮ ਰੱਖਣ ਦੇ ਲਈ, ਸੰਭਾਲਣ ਦੇ ਲਈ ਆਪਣਾ ਬਣਦਾ ਜਿਹੜਾ ਯੋਗਦਾਨ ਜਿਹੜਾ ਹੈ ਉਹ ਪਾਉਣਾ ਚਾਹੀਦਾ।
ਤੇ ਅਕਾਲ ਪੁਰਖ ਨੇ ਜੇ ਕਿਰਪਾ ਕੀਤੀ ਤੇ ਅਸੀਂ ਆਪਣੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਵਿਰਾਸਤਾਂ ਨੇ, ਚਾਹੇ ਉਹ ਮਹਾਰਾਜਾ ਸ਼ੇਰ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਿਪੁਦਮਨ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਪਟਿਆਲਾ ਜੀ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨੂੰ ਸੰਭਾਲਣ ਦਾ ਜਿਹੜਾ ਯਤਨ ਕਰਾਂਗੇ ਜੀ। ਉਹ ਕਰਨਾ ਵੀ ਚਾਹੀਦਾ ਜੀ।
ਪਿਛਲੇ ਦਿਨ ਮਿੱਠੂ ਸਿੰਘ ਕਾਰਨੀਕੇ ਨੇ ਕਿਹਾ ਸੀਗਾ ਕਿ ਪੰਜਾਬ ਨੂੰ ਵੱਖਰਾ ਐਕਟ ਬਣਾਉਣਾ ਚਾਹੀਦਾ ਕਿ ਕੇਂਦਰ ਹੈ ਜਿਹੜਾ ਉਹ ਇਹਦੀ ਚੋਣ ਕਰਾ ਰਿਹਾ।
ਅਸੀਂ ਅਸੀਂ ਜਿਹੜਾ ਨਾ ਜੀ ਸਾ- ਜਿਹੜਾ ਪਾਰਟੀ ਲੈਵਲ ਦੇ ਉੱਤੇ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੀ ਜਿਹੜੀ ਹੈ ਉਹ ਮੰਗ ਕਰਦੇ ਹਾਂ ਔਰ ਇੱਛੁਕ ਵੀ ਹਾਂ, ਕਿਉਂਕਿ ਗੁਰਦੁਆਰਾ ਅ, ਜਿਹੜਾ ਅ, ਭਾਰਤੀ ਐਕਟ ਹੈ, ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਹੈ, ਇਹ ਸਾਨੂੰ ਕੌਮੀ ਤੌਰ ਦੇ ਉੱਤੇ ਬਹੁਤ ਮਜ਼ਬੂਤ ਕਰਦਾ ਹੈਗਾ। ਅ, ਉੱਨੀ ਸੌ ਨੜਿਨਵੇਂ ਦੇ ਵਿੱਚ ਇਹਦਾ ਖਰੜਾ ਤਿਆਰ ਹੋਇਆ ਸੀ। ਉਦੋਂ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਪਾਰਿਤ ਵੀ ਕੀਤਾ ਸੀ, ਪਾਸ ਵੀ ਕੀਤਾ ਸੀਗਾ। ਬਾਅਦ ਦੇ ਵਿੱਚ ਪਤਾ ਨਹੀਂ ਕੀ ਕਾਰਨ ਹੋਇਆ ਕਿ ਇਹ ਐਕਟ ਵਿੱਚੇ ਲਮਕ ਗਿਆ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੌਮੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ ਆਲ ਇੰਡੀਆ ਗੁਰਦੁਆਰਾ ਐਕਟ ਦੇ ਵੱਲ ਵਧਣਾ ਚਾਹੀਦਾ ਜੀ।
ਅ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਤੇ ਜੇਕਰ ਬੀਜੇਪੀ ਪੰਜਾਬ ਦੇ ਸਿੱਖਾਂ ਦੇ ਮਸਲੇ ਹੱਲ ਕਰਦੇ ਆ ਤਾਂ ਕੋਈ ਅਲਾਈਅੰਸ ਬਾਰੇ ਸੋਚ ਸਕਦੇ ਆ?
ਅ, ਦੇਖੋ, ਅਲਾਈਅੰਸ ਜਿਹੜੇ ਹੈ ਉਹ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਉਹ ਹੁੰਦੇ ਆ। ਅਜੇ ਇਲੈਕਸ਼ਨ ਦੇ ਵਿੱਚ ਪਿਆ ਸਾਲ ਜੀ, ਤੇ ਅਸੀਂ ਫਿਲਹਾਲ ਜ਼ਿਲ੍ਹਾ ਪੱਧਰੀ ਮੀਟਿੰਗਾਂ ਰਾਹੀਂ ਅਸੀਂ ਪਾਰਟੀ ਦਾ ਢਾਂਚਾ ਮਜ਼ਬੂਤ ਕਰ ਰਹੇ ਹਾਂ, ਪਾਰਟੀ ਮਜ਼ਬੂਤ ਕਰ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਜੇ ਸੰਭਾਵਨਾਵਾਂ ਬਣਦੀਆਂ ਨੇ ਤੇ ਅਸੀਂ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਜ਼ਰੂਰ ਵਿਚਾਰ ਕਰੂਗੀ। ਤੇ ਬਾਕੀ ਤਾਲਮੇਲ ਸਾਡੀ ਕਮੇਟੀ ਬਣੀ ਵੀ ਹੋਈ ਹੈ ਪੰਥਕ ਜਥੇਬੰਦੀਆਂ ਨਾਲ ਤਾਲਮੇਲ ਕਰਨ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਥਕ ਧਿਰਾਂ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਅਸੀਂ ਪੰਜਾਬ ਨੂੰ ਤੇ ਪੰਥ ਨੂੰ ਮਜ਼ਬੂਤ ਕਰਨ ਦੇ ਲਈ ਕਾਰਜਸ਼ੀਲ ਹੋਈਏ ਜੀ।
ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਪਿਛਲੇ ਦਿਨੀ ਵੀ ਇੱਕ ਬਿਆਨ ਦਿੱਤਾ ਪਹਿਲਾਂ ਵੀ ਕਿ ਸਿੱਖਾਂ ਨੂੰ ਬੱਚੇ ਵੱਧ ਪੈਦਾ ਕਰਨੇ ਚਾਹੀਦੇ ਆ।
ਮੈਨੂੰ ਲੱਗਦਾ ਉਹਨਾਂ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ। ਅਹ ਪਹਿਲੋਂ ਵੀ ਇਹ ਗੱਲ ਚੱਲਦੀ ਰਹੀ ਹੈ, ਪਹਿਲੇ ਜਥੇਦਾਰ ਸਾਹਿਬਾਨ ਵੀ ਇਹ ਗੱਲ ਕਰਦੇ ਰਹੇ ਹੈ ਜੀ।
ਜੀ, ਤੇ ਪਾਰਟੀ ਕਿਸ ਤਰ੍ਹਾਂ ਅੱਗੇ ਵਧੂਗੀ ਜੀ ਪੰਦਰਾਂ?
ਪਾਰਟੀ ਜਿੰਨਾ ਚਿਰ ਅ, ਅਸੀਂ ਹੁਣ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਹੈ, ਅੱਜ ਪਟਿਆਲੇ ਦੇ ਵਿੱਚ ਭਰਮੀ ਸਾਡੀ ਵਰਕਰਾਂ ਦੀ ਮੀਟਿੰਗ ਹੋਈ ਹੈ। ਅਸੀਂ ਤਾਂ ਵਰਕਰਾਂ ਦੀ ਮੀਟਿੰਗ ਤੇ ਇੱਕ ਰੈਲੀ ਰੂਪ ਦੇ ਵਿੱਚ ਹੋਈ ਹੈ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ, ਪਹਿਲਾਂ ਗੁਰਦਾਸਪੁਰ, ਕਲਾਨੌਰ ਦੇ ਵਿੱਚ ਹੋਈ ਹੈ। ਇਸ ਤਰ੍ਹਾਂ ਜ਼ਿਲ੍ਹਾ ਪੱਧਰੀ ਸਾਡੀਆਂ ਵਰਕਰਾਂ ਦੀਆਂ, ਡੈਲੀਗੇਟਾਂ ਦੀਆਂ ਮੀਟਿੰਗ ਮੀਟਿੰਗਾਂ ਚੱਲ ਰਹੀਆਂ, ਜਿਹੜੀਆਂ ਅ, ਬਹੁਤ ਜ਼ਿਆਦਾ ਭਰਵੀਆਂ ਹੋ ਰਹੀਆਂ, ਰੈਲੀ ਦਾ ਰੂਪ ਹੀ ਧਾਰਨ ਕਰ ਰਹੀਆਂ। ਅਸੀਂ ਆਪਣੇ ਏਜੰਡੇ, ਆਪਣੇ ਜਿਹੜਾ ਵਿਜ਼ਨ ਹੈ ਉਹ ਲੋਕਾਂ ਦੇ ਸਾਹਮਣੇ ਰੱਖ ਰਹੇ ਹਾਂ ਜੀ।
ਪੰਜਾਬ ਦੇ ਹਾਲਾਤਾਂ ਦਾ ਕੀ ਕਹੋਗੇ?
ਪੰਜਾਬ ਦੇ ਹਾਲਾਤ ਇਸ ਵਕਤ ਬੜੇ ਅ, ਸੁਖਾਵੇਂ ਨਹੀਂ ਹੈ, ਅ, ਕਿਉਂਕਿ ਨੌਜਵਾਨਾਂ ਦੀ ਫੜੋ ਫੜੀ। ਦੇਖੋ, ਜੇ ਕੋਈ ਕ੍ਰਿਮੀਨਲ ਹੈ, ਕੋਈ ਕ੍ਰਾਈਮ ਕਰ ਰਿਹਾ ਹੈ, ਕੋਈ ਡਰੱਗ ਦੇ ਕੇ- ਧੰਦੇ 'ਚ ਹੈ, ਕੋਈ ਫਿਰੌਤੀਆਂ ਦੇ ਧੰਦੇ 'ਚ ਹੈ, ਤੇ ਉਹਨੂੰ ਫੜਨਾ, ਉਹਨੂੰ ਸਜ਼ਾਵਾਂ ਦੇ ਅੰਜਾਮ ਤੱਕ ਪਹੁੰਚਾਉਣਾ ਇਹ ਜ਼ਰੂਰੀ ਵੀ ਹੈ, ਪਰ ਇਹਦੀ ਆੜ ਦੇ ਵਿੱਚ ਨਿਰਦੋਸ਼ਾਂ ਨੂੰ ਜਿਹੜਾ ਹੈ ਕੁੱਟਣਾ, ਮਾਰਨਾ, ਫੜਨਾ ਇਹ ਠੀਕ ਨਹੀਂ ਹੈ।